ਹਾਲੇਲੂਇਆ।
ਹਾਲੇਲੂਇਆ। ਬਾਪ, ਬੇਟਾ, ਰੂਹ ਪਾਕ ਦੇ ਨਾਮ ਤੇ ਆਮੀਨ। ਲਓ ਜੀ, ਅੱਜ ਅਸੀਂ ਖੜੇ ਹਾਂ ਡੇਰਾ, ਇੱਕ ਛੋਟਾ ਜਿਹਾ ਪਿੰਡ ਆ, ਪਿੰਡ ਮਨਸੂਰ ਆਬਾਦੀ, ਤੇ ਨਾਲ ਹੀ ਉਹਦੇ ਇੱਕ ਪਿੰਡ ਆ ਪੱਤੀ ਤਲਵੰਡੀ ਹਿੰਦੂਆਂ ਦੀ। ਉਸ ਪਿੰਡ ਤੋਂ ਦੋਨਾਂ ਪਿੰਡਾਂ ਨੇ ਰਲ ਕੇ ਤੇ ਇੱਕ ਉਪਰਾਲਾ ਕੀਤਾ ਅੱਜ ਤੋਂ ਉੱਨੀ ਸਾਲ ਪਹਿਲਾਂ ਕਿ ਆਪਾਂ ਜਿਹੜਾ ਆ ਇਹ ਪ੍ਰਭਾਤ ਫੇਰੀ ਦਾ ਆਰੰਭ, ਜਿਹੜਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਆਪਾਂ ਪ੍ਰਭਾਤ ਫੇਰੀ ਦਾ ਆਰੰਭ ਕਰੀਏ। ਤੋਂ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਹਰ ਮਹੀਨੇ ਦੀ ਬਾਰਾਂ ਤਰੀਕ ਨੂੰ ਲੈ ਕੇ, ਬਾਰ੍ਹਵੇਂ ਮਹੀਨੇ ਦੀ ਬਾਰਾਂ ਤੋਂ ਲੈ ਕੇ ਤੇ ਚੌਵੀ ਤਰੀਕ ਤੱਕ ਸਵੇਰੇ ਚਾਰ ਵਜੇ ਉੱਠ ਕੇ ਇਹ ਜੋ ਪ੍ਰਭੂ ਦੀ ਸੰਗਤ ਆ, ਇਹ ਆਣ ਕੇ ਤੇ ਪ੍ਰਭਾਤ ਫੇਰੀ ਦੇ ਵਿੱਚ ਸ਼ਾਮਲ ਹੁੰਦੇ ਨੇ, ਜਿਨ੍ਹਾਂ ਦਾ ਕਿ ਬਹੁਤ ਤਗੜਾ ਇਕੱਠ ਹੋ ਜਾਂਦਾ ਆ। ਇਕੱਠ ਇੰਨਾ ਕੁ ਹੋ ਜਾਂਦਾ ਕਿ ਪ੍ਰਭੂ ਯਿਸੂ ਮਸੀਹ ਇਸ ਸੰਗਤ ਵੱਲ ਵੇਖ ਕੇ ਬਹੁਤ ਜ਼ਿਆਦਾ ਚਮਤਕਾਰ ਕਰਦੇ ਨੇ। ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਜੀ ਇਸ ਪਿੰਡ ਵਿੱਚ ਇਕੱਠਾ ਹੋ ਜਾਂਦਾ ਤੇ ਸੁਬਾਹ ਜਿਹੜਾ ਇਹ ਪ੍ਰਭੂ ਦਾ ਘਰ ਹੈ, ਜੋ ਗਿਰਜਾ ਘਰ ਆ, ਇਹਦੇ ਵਿੱਚ ਸੰਗਤ ਸਾਰੀ ਇਕੱਠੀ ਹੋ ਕੇ ਤੇ ਉਹ ਸਾਰੀ ਸੰਗਤ ਦੇ ਨਾਲ ਲੈ ਕੇ ਚੱਲ ਕੇ ਤੇ ਇੱਥੋਂ ਰਵਾਨਾ ਹੁੰਦੀ ਆ। ਸਾਰੇ ਪਿੰਡ ਦੇ ਵਿੱਚੋਂ ਦੀ ਲੰਘਦੀ ਹੋਈ, ਪਿੰਡ ਤਲਵੰਡੀ ਪੱਤੀ ਹਿੰਦੂਆਂ ਦੇ ਵਿੱਚੋਂ ਦੀ ਲੰਘਦੀ ਹੋਈ, ਫਿਰ ਇਸੇ ਗਿਰਜਾ ਘਰ ਵਿੱਚ ਆਣ ਕੇ ਤੇ ਸਮਾਪਤੀ ਹੁੰਦੀ ਆ। ਸੋ ਜਿਹੜੇ ਮੇਰੇ ਭਰਾਵਾਂ ਨੇ ਅੱਜ ਤੋਂ ਉੱਨੀ ਸਾਲ ਪਹਿਲਾਂ ਇਸ ਜਗ੍ਹਾ ਤੇ ਉਪਰਾਲਾ ਕੀਤਾ ਸੀਗਾ ਕਿ ਆਪਾਂ ਪ੍ਰਭਾਤ ਫੇਰੀ ਇੱਥੇ ਕੱਢਿਆ ਕਰੀਏ, ਉਹ ਵੀ ਸਾਡੇ ਵਿੱਚ ਸ਼ਾਮਲ ਨੇ, ਸਾਡੇ ਪਾਸਟਰ ਸਾਹਿਬਾਨ ਵੀ ਵਿੱਚ ਸ਼ਾਮਲ ਨੇ, ਜਿਨ੍ਹਾਂ ਦੇ ਵਸੀਲੇ ਨਾਲ ਇਹ ਜਗ੍ਹਾ ਤੇ ਪਵਿੱਤਰ ਵਚਨ ਹੁੰਦਾ ਤੇ ਬਹੁਤ ਬਹੁਤ ਵੱਡੇ ਚਮਤਕਾਰ ਹੁੰਦੇ ਨੇ। ਇਸ ਜਗ੍ਹਾ ਤੇ ਸੰਗਤ ਵੀ ਜਿਹੜੀ ਆ, ਨੰਗੇ ਪੈਰ ਵੀ ਕੁਝ ਆਉਂਦੇ ਆ, ਆਪਣੀ ਸਰਧਾ ਦੇ ਮੁਤਾਬਕ ਬਹੁਤ ਸਾਰੀਆਂ ਬਰਕਤਾਂ ਲੈ ਕੇ ਜਾਂਦੇ ਨੇ। ਰੱਬ ਦੀ ਕਿਰਪਾ ਦੇ ਨਾਲ ਗੀਤ ਭਜਨ ਪ੍ਰਭੂ ਯਿਸੂ ਮਸੀਹ ਦੇ ਅੱਜ ਦੇ ਪ੍ਰਭੂ ਯਿਸੂ ਮਸੀਹ ਦੀ ਹਜ਼ੂਰੀ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਇੰਨੀ ਠੰਡ ਦੇ ਵਿੱਚ ਪ੍ਰਭੂ ਦਾ ਨਾਮ ਲੈਂਦੇ ਨੇ। ਸੋ ਮੈਂ ਸਾਰੇ ਭੈਣ ਭਰਾਵਾਂ ਨੂੰ ਇਸ ਚੈਨਲ ਦੇ ਰਾਹੀਂ ਇਹ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼ ਦੇਣਾ ਕਿ ਸਾਰੇ ਵਿਸ਼ਵਾਸ ਕਰੇ ਤੇ ਹਮੇਸ਼ਾ ਦੀ ਜ਼ਿੰਦਗੀ ਪਾਵੇ। ਉਹਦੇ ਵਿੱਚ ਕਿਸੇ ਜਾਤ ਪਾਤ ਦੀ ਗੱਲ ਨਹੀਂ ਲਿਖੀ ਗਈ। ਪ੍ਰਭੂ ਯਿਸੂ ਮਸੀਹ ਵਾ, ਉਹਨਾਂ ਨੇ ਇੱਕ ਕਿਹਾ ਕਿ ਪਰਮੇਸ਼ਰ ਨੇ ਕਿ ਸੰਸਾਰ ਵਾਸਤੇ, ਸਾਰੇ ਸੰਸਾਰ ਦੇ ਵਿੱਚ ਸਾਰੀਆਂ ਜਾਤਾਂ, ਸਾਰੇ ਧਰਮ ਆਉਂਦੇ ਨੇ। ਸੋ ਜਗ੍ਹਾ ਤੇ ਇਕੱਠੀ ਹੋਈ ਆ ਤੇ ਜੋ ਸਾਡੇ ਪਾਸਟਰ ਜੋਗਾ ਜੀ, ਉਹ ਤੁਹਾਨੂੰ ਸਾਰੀ ਗੱਲਬਾਤ ਦੱਸਣਗੇ ਕਿ ਇਹ ਪ੍ਰਭਾਤ ਫੇਰੀ ਦਾ ਆਰੰਭ ਹੋਇਆ ਸੀ, ਇਹ ਕਦੋਂ ਕੀਤਾ ਗਿਆ ਤੇ ਪ੍ਰਭੂ ਦੇ ਵਸੀਲੇ ਨਾਲ ਕਿੰਨੀਆਂ ਰੂਹਾਂ ਇੱਥੋਂ ਬਚਾਈਆਂ ਜਾਂਦੀਆਂ ਨੇ। ਦੇਸ਼ ਵਿਦੇਸ਼ ਵਿੱਚੋਂ ਇਸ ਜਗ੍ਹਾ ਤੇ ਦੁਆ ਪ੍ਰਾਰਥਨਾ ਦਾ ਜਿਹੜਾ ਆ ਉਹ ਮੈਸੇਜ ਮਿਲਦਾ ਆ ਤੇ ਸੰਗਤ ਜਿਹੜੀ ਆ ਰਲ ਕੇ ਸਾਰੇ ਉਹਨਾਂ ਵਾਸਤੇ ਦੁਆ ਕਰਦੀ ਆ ਤੇ ਪ੍ਰਭੂ ਯਿਸੂ ਮਸੀਹ ਉਹਨਾਂ ਦੀ ਅਗਵਾਈ ਬਣਾਉਂਦਾ ਆ।
ਨੂੰ ਬਹੁਤ ਸਾਰੀ ਬਰਕਤ ਦੇਵੇ। ਜਿੱਦਾਂ ਸਾਡੇ ਭਾਈ ਸਾਹਿਬ ਭਾਈ ਵਿਲੀਅਮ ਜੀ ਉਹਨਾਂ ਨੇ ਦੱਸ ਦਿੱਤਾ ਕਿ ਮੇਰਾ ਨਾਮ ਪਾਸਟਰ ਜੋਗਾ ਜੀ ਹੈ। ਸੋ ਇਸ ਤੋਂ ਪਹਿਲਾਂ ਮੈਂ ਪਾਸਟਰ ਨਹੀਂ ਸੀਗਾ ਜਦੋਂ ਅਸੀਂ ਇਸ ਸੁਭ ਯਾਤਰਾ ਨੂੰ ਸ਼ੁਰੂਆਤ ਕੀਤੀ ਸੀ, ਤੇ ਇਹ ਸੇਮ ਇਦਾਂ ਹੀ ਹੋਇਆ ਸੀ ਜਿੱਦਾਂ ਸੱਤਰ ਪ੍ਰਾਣੀ ਮਿਸਰ ਦੀ ਗੁਲਾਮੀ ਵਿੱਚ ਗਏ ਤੇ ਉਸ ਤੋਂ ਬਾਅਦ ਕਿੰਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਵੱਧਦੇ ਗਏ। ਤੇ ਮੈਂ ਉਦੋਂ ਬਹੁਤ ਸਾਰੇ ਨਸ਼ੇ ਕਰਦਾ ਸੀ, ਮੇਰੀ ਜ਼ਿੰਦਗੀ ਖੁਦਾ ਨਾਲ ਨਹੀਂ ਸੀ ਜੁੜੀ, ਪਾਪ ਗੁਨਾਹ ਦੇ ਵਿੱਚ ਫਸੇ ਹੋਏ ਸੀਗੇ, ਸੋ ਪ੍ਰਭੂ ਤੋਂ ਬੜੇ ਦੂਰ ਸੀ। ਤੇ ਅਸੀਂ ਇਸ ਚਰਚ ਦੀ ਜਗ੍ਹਾ ਦੇ ਵਿੱਚ ਸਾਡੇ ਬਹੁਤ ਹੀ ਆਦਰਨੀਯ ਯੋਗ ਭਾਈ ਜੋਗਿੰਦਰ ਜੀ, ਉਹ ਵੀ ਇੱਥੇ ਖੜੇ ਸੀਗੇ, ਉੱਥੇ ਇਕੱਲੇ ਹੀ ਖੜੇ ਸੀਗੇ। ਤੇ ਮੈਂ ਇਹਨਾਂ ਦੇ ਕੋਲ ਆਇਆ ਤੇ ਮੈਂ ਇਹਨਾਂ ਨੂੰ ਕਿਹਾ ਕਿ ਭਾਈ ਜੀ, ਅਸੀਂ ਵੀ ਸੁਭ ਯਾਤਰਾ ਸ਼ੁਰੂ ਕਰਿਆ ਕਰੀਏ ਸਵੇਰੇ ਸਵੇਰੇ। ਤੇ ਮੈਨੂੰ ਉਦੋਂ ਨਾ ਤੇ ਕੋਈ ਗੀਤ ਭਜਨ ਆਉਂਦਾ ਸੀ, ਨਾ ਮੈਂ ਦੁਆ ਕਰਨ ਵਾਲਾ ਸੀਗਾ, ਕੋਈ ਵੀ ਮੇਰੀ ਜ਼ਿੰਦਗੀ ਵਿੱਚ ਬਦਲਾਅ ਨਹੀਂ ਸੀਗਾ। ਤੇ ਆਪਾਂ ਸਲਾਹ ਕੀਤੀ, ਸਾਡੇ ਨਾਲ ਹੋਰ ਵੀ ਕੁਝ ਲੋਕ ਸੀਗੇ, ਆਪਾਂ ਸਾਡੇ ਭਾਈ, ਮੈਨੂੰ ਜ਼ਿਆਦਾ ਨਹੀਂ ਯਾਦ ਹੈਗਾ ਵੀ ਕੌਣ ਸੀਗੇ, ਜ਼ਿਆਦਾ ਤੌਰ ਤੇ ਦਸ ਬਾਰਾਂ ਲੋਕ ਜਿਹੜੇ ਸੀਗੇ। ਆਪਾਂ ਇਹਨੂੰ ਸੁਭ ਯਾਤਰਾ ਨੂੰ ਸ਼ੁਰੂ ਕੀਤਾ ਸੀਗਾ ਤੇ ਇਹਨੂੰ ਸ਼ੁਰੂ ਕਰਕੇ ਮੈਂ ਦੋ ਹਜ਼ਾਰ ਚਾਰ ਮੈਂ ਆਪਣੀ ਪਤਨੀ ਨੂੰ ਪੁੱਛਿਆ ਵੀ ਜਿਹੜੀ ਸੁਭ ਯਾਤਰਾ ਆਪਾਂ ਕਰਦੇ ਹੁੰਦੇ ਸੀਗੇ ਤੇ ਕਿੱਦਾਂ ਉੱਥੇ, ਤੇ ਉਹ ਕਹਿੰਦੇ ਵੀ ਹੁਣ ਤੇ ਬੜੇ ਲੋਕ ਹੁੰਦੇ ਨੇ। ਤੇ ਉਸ ਤੋਂ ਬਾਅਦ ਸਾਡੇ ਭਾਈ ਮੇਰੇ ਛੋਟੇ ਬ੍ਰਦਰ ਸੋਨੂ ਦੁਬਈ ਚਲੇ ਗਏ ਨੇ, ਕਤਰ ਗਏ ਸੀ। ਉਹਨਾਂ ਨੇ ਇਸ ਇਹ ਜਿਹੜੀ ਸੁਭ ਯਾਤਰਾ ਦੀ ਜਿਹੜੀ ਆਪਾਂ ਰੇਹੜੀ ਦੇਖ ਰਹੇ ਹਾਂ, ਜਿਹਨੂੰ ਆਪਾਂ ਫੁੱਲਾਂ ਨਾਲ ਸਜਾਇਆ ਏ, ਇਹਦੇ ਤੇ ਸਿਰਫ ਪਹਿਲਾਂ ਸਾਈਕਲ ਹੁੰਦਾ ਸੀ, ਸਾਈਕਲ ਤੇ ਆਪਾਂ ਸਪੀਕਰ ਬੱਧਾ ਸੀਗਾ। ਭਾਈ ਜੂਸੇ ਦੇ ਕੋਲੋਂ ਸੈੱਟ ਲਿਆ ਕੇ ਕਿਰਾਏ ਤੇ, ਤੇ ਆਪਾਂ ਸਪੀਕਰ, ਰੱਬ ਨੇ ਵੇਖੋ ਸਾਨੂੰ ਰੇਹੜੀ ਵੀ ਦਿੱਤੀ ਤੇ ਉਹ ਭਾਈ ਨੇ ਰੇਹੜੀ ਦੀ ਸੇਵਾ ਕਰਨੀ ਨਾਲ ਮੈਂ ਇਹਨੂੰ ਰੇਹੜੀ ਦੀ, ਇਹ ਜਿਹੜੀ ਸਾਈਕਲ ਸੀ ਮੈਂ ਰੇੜ ਕੇ ਖੜਦਾ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਦੁਬਈ ਤੋਂ ਆਇਆ ਤੇ ਪ੍ਰਭੂ ਜੀ ਨੇ ਜਦੋਂ ਮੇਰੀ ਬਲਾਹਟ ਨੂੰ ਮੈਨੂੰ ਦਿਖਾਇਆ ਤੇ ਮੈਂ ਕਿਸੇ ਘਰ ਦੇ ਵਿੱਚ ਸੁਭ ਯਾਤਰਾ ਦੀ ਸੰਗਤ ਗਈ ਹੋਈ ਸੀਗੀ ਤੇ ਮੈਂ ਉੱਥੇ ਪ੍ਰਭੂ ਦੇ ਦਾਸ ਲੋਕ ਪ੍ਰਚਾਰ ਕਰ ਰਹੇ ਸੀ ਤੇ ਪ੍ਰਚਾਰ ਉਹਨਾਂ ਨੇ ਇਹ ਕੀਤਾ ਭਈ ਤੋਬਾ ਕਰੋ ਤੇ ਮੁੜੋ, ਭਈ ਤੁਹਾਡੇ ਪਾਪ ਮਿਟਾਏ ਜਾਣ। ਤੇ ਮੈਂ ਇਦਾਂ ਆਪਣੇ ਆਸ ਹੈ ਕਿ ਜੇ ਮੈਂ ਪਾਪ ਆਪਣੇ ਤੋਂ ਤੋਬਾ ਕਰ ਲਵਾਂਗਾ ਤੇ ਮੇਰੇ ਘਰ ਨੂੰ ਵੀ ਬਚਾਵੇਗਾ। ਮੈਂ ਜਦੋਂ ਇਹਦਾ ਨਿਰਣਾ ਲਿਆ ਪ੍ਰਭੂ ਦੇ ਅੱਗੇ ਤੇ ਪ੍ਰਭੂ ਯੀਸ਼ੂ ਜੀ ਨੇ ਮੈਨੂੰ ਬਚਾਇਆ। ਫਿਰ ਮੈਂ ਜਦੋਂ ਦੁਬਈ ਚਲਾ ਗਿਆ ਤਾਂ ਮੇਰੇ ਪੈਰ ਬੜੇ ਖਰਾਬ ਹੋ ਜਾਂਦੇ ਹੁੰਦੇ ਸੀਗੇ, ਜ਼ਖਮ ਹੋ ਜਾਂਦੇ ਸੀਗੇ ਤੇ ਮੈਂ ਪ੍ਰਭੂ ਯਿਸੂ ਨੇ ਉੱਥੇ ਮੈਨੂੰ ਆਪਣੀ ਆਤਮਾ ਦੁਆਰਾ ਆਵਾਜ਼ ਦਿੱਤੀ ਤੇ ਤੂੰ ਇਹ ਹੁਣ ਕੰਮ ਛੱਡ ਦੇ ਤੇ ਮੈਂ ਤੈਨੂੰ ਆਪਣਾ ਕੰਮ ਦਵਾਂਗਾ ਤੇ ਤੂੰ ਮੇਰਾ ਕੰਮ ਕਰੀਂ। ਤੇ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਯਿਸੂ ਜੀ ਨੇ ਸਾਨੂੰ ਨਾਲ ਦੀ ਨਾਲ ਆਪਣੀ ਸੇਵਾ ਵੀ ਦਿੱਤੀ ਹੈ। ਤੇ ਤੁਸੀਂ ਅੱਗੇ ਅੱਗੇ ਸ਼ੁਭ ਯਾਤਰਾ ਦੇ ਰਥ ਨੂੰ ਜਦੋਂ ਵੇਖੋਗੇ ਕਿ ਜਿਹੜੇ ਆਪਾਂ ਥੋੜੇ ਲੋਕ ਸੀਗੇ ਤੇ ਅੱਜ ਪ੍ਰਭੂ ਯਿਸੂ ਜੀ ਨੇ ਇਹਨਾਂ ਦੋਨਾਂ ਨਗਰਾਂ ਦੇ ਵਿੱਚੋਂ ਇਹ ਪਿੰਡ ਨਵਾਂ ਘੋਨਾ ਵਾਲਾ ਤਲਵੰਡੀ ਹਿੰਦੂਆਂ ਦੇ ਜਿਹਨੂੰ ਸੱਦਿਆ ਜਾਂਦਾ ਹੈ ਤੇ ਮਨਸੂਰ ਦੀ ਸੰਗਤ ਜਿਹੜੀ ਹੈ, ਤਕਰੀਬਨ ਤੋਂ ਤਕਰੀਬਨ ਸਾਢੇ ਤਿੰਨ ਸੌ ਚਾਰ ਸੌ ਲੋਕ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੇ ਪ੍ਰਭੂ ਦੀ ਪ੍ਰਾਰਥਨਾ ਕਰਦੇ ਹਨ। ਤੇ ਪ੍ਰਭੂ ਦੇ ਲੋਕੋ, ਆਪਾਂ ਸਾਰੇ ਮਿਲ ਕੇ ਪ੍ਰਭੂ ਦੀ ਖਿਦਮਤ ਕਰਨੀ ਹੈ। ਸੋ ਇਸ ਸ਼ੁਭ ਯਾਤਰਾ ਦੁਆਰਾ ਸਾਰਿਆਂ ਨੇ ਬਰਕਤ ਲੈਣੀ ਹੈ। ਖੁਦਾ ਬਰਕਤ ਦੇ।
ਹਾਲੇਲੂਇਆ, ਹਾਲੇਲੂਇਆ।
ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਖੁਦਾਵੰਦ ਸਾਡੀ ਪ੍ਰਾਰਥਨਾ ਪੂਰੇ ਦਿਲ ਸੇ ਅੱਜ ਇਸ ਸ਼ੁਭ ਯਾਤਰਾ ਦੇ ਲਾਸਟ ਦਿਨ ਦੇ ਲਈ ਖੁਦਾਵੰਦ ਪਿੰਡ ਮਨਸੂਰ ਅਤੇ ਪਿੰਡ ਤਲਵੰਡੀ ਪੱਤੀ ਦੇ ਸਭ ਨੌਜਵਾਨ ਤੇ ਭੈਣ ਭਰਾ ਖੁਦਾਵੰਦ ਜਿਹੜੇ ਮਿਲ ਕੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਔਰ ਖੁਦਾਵੰਦ ਪੂਰੇ ਦਿਨ ਤੁਹਾਡੀ ਸੇਵਾ ਵਿੱਚ ਰੁੱਝੇ ਰਹੇ ਨੇ। ਖੁਦਾਵੰਦ ਅੱਜ ਇਸ ਸ਼ੁਭ ਯਾਤਰਾ ਦਾ ਜੋ ਲਾਸਟ ਦਿਨ ਹੈ ਔਰ ਚੌਵੀ ਦਸੰਬਰ ਦੋ ਹਜ਼ਾਰ ਤੇਈ ਦਿਨ ਐਤਵਾਰ ਨੂੰ ਪ੍ਰਭੂ ਜੀ ਅਸੀਂ ਸਾਰੇ ਪਰਿਵਾਰਾਂ ਵਿੱਚ ਔਰ ਵਧਾਈ ਦੇਣ ਵਾਸਤੇ ਜਾ ਰਹੇ ਹਾਂ। ਪਵਿੱਤਰ ਆਤਮਾ ਜੀ, ਤੁਸੀਂ ਸੰਭਾਲਿਓ ਤੇ ਮਦਦ ਕਰਿਓ। ਖੁਦਾਵੰਦ ਪ੍ਰਭੂ, ਜਿੰਨੀ ਵੀ ਸੰਗਤ ਸਾਡੇ ਨਾਲ ਖੜੀ ਹੈ, ਇਸ ਭਵਨ ਵਿੱਚ ਖੜੀ ਹੈ, ਪ੍ਰਭੂ ਜੀ ਇੱਕ ਇੱਕ ਸੰਗਤ ਉੱਤੇ, ਇੱਕ ਇੱਕ ਪਰਿਵਾਰ ਉੱਤੇ ਤੁਹਾਡਾ ਅਨੁਗ੍ਰਹਿ ਕਾਰਿਆ ਕਰੇ। ਅੱਜ ਦੇ ਦਿਨ ਵਿੱਚ ਲੋਕਾਂ ਦੀ ਜ਼ਿੰਦਗੀ ਵਿੱਚ ਬਹੁਤ ਵੱਡੇ ਕੰਮ ਹੋਣ ਤੁਹਾਡੇ ਨਾਮ ਦੇ ਵਿੱਚ।
ਤਾਰੀਫ, ਹਾਲੇਲੂਇਆ।
ਮੇਰੇ ਖੁਦਾਵੰਦ ਖੁਦਾ, ਤੂੰ ਉਹ ਖੁਦਾ ਵਾ, ਉਹ ਪ੍ਰਭੂ ਆ ਪ੍ਰਭੂ, ਸੁੱਕੀਆਂ ਹੱਡੀਆਂ ਵਿੱਚ ਜਾਨ ਪਾਉਣ ਵਾਲਾ ਖੁਦਾ ਵਾ ਖੁਦਾ ਅਤੇ ਚਲਾਉਣ ਵਾਲੇ ਪ੍ਰਭੂ। ਮੇਰੇ ਖੁਦਾਵੰਦ, ਤੇਰੀ ਪ੍ਰਾਰਥਨਾ ਦੇ ਦੁਆਰਾ ਵੱਡੇ ਤੋਂ ਵੱਡੇ ਕੰਮ ਹੁੰਦੇ ਨੇ।
ਤਾਰੀਫ, ਹਾਲੇਲੂਇਆ।
ਖੁਦਾਵੰਦ ਖੁਦਾ, ਜਿੰਨੇ ਵੀ ਭੈਣ ਭਰਾ ਬੱਚੇ ਤੁਹਾਡੇ ਘਰ ਵਿੱਚ ਆ ਗਏ ਨੇ ਬਰਕਤ ਦੇ, ਜਿਹੜੇ ਅਜੇ ਨਹੀਂ ਆਏ, ਖੁਦਾ ਬਹੁਤ ਜਲਦੀ ਖੁਦਾ ਇਸ ਯਾਤਰਾ ਵਿੱਚ ਆਉਣ। ਜਿਸ ਤੇਰੇ ਦਾਸ ਦੇ ਦੁਆਰਾ ਆਰਾਧਨਾ ਚੱਲ ਰਹੀ ਹੈ, ਉਸ ਆਪਣੇ ਦਾਸ ਨੂੰ ਆਸੀਸ ਦੇ, ਆਈ ਕਲੀਸਿਆ ਨੂੰ ਆਸੀਸ ਦੇ, ਇਸ ਪਿੰਡ ਦੇ ਨੌਜਵਾਨ ਭੈਣਾਂ ਤੇ ਭਰਾਵਾਂ ਨੂੰ ਬਹੁਤ ਵੱਡੀ ਆਸੀਸ ਮਿਲੇ।
ਤਾਰੀਫ, ਹਾਲੇਲੂਇਆ।
ਖੁਦਾਵੰਦ ਪ੍ਰਭੂ ਜੀ, ਤੇਰਾ ਧੰਨਵਾਦ ਕਰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਹਾਂ ਜੋ ਕੁਝ ਵੀ ਤੁਹਾਡੇ ਕੋਲੋਂ ਮੰਗਿਆ ਤੁਸੀਂ ਸਾਨੂੰ ਦੇ ਦਿੱਤਾ। ਇਹ ਪ੍ਰਾਰਥਨਾ ਮੰਗਦੇ ਹਾਂ ਤੁਹਾਡੇ ਬੇਟੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਪਵਿੱਤਰ ਨਾਮ ਦੇ ਵਿੱਚ।
ਤੇ ਸੇਵਾ ਨਿਭਾ ਰਹੇ ਨੇ ਭਾਈ ਸੋਨੂ ਜੀ। ਤੇ ਜਿਹੜੀ ਰੇਹੜੀ ਸਾਡੀ ਰੱਥ ਆ, ਇਹਨੂੰ ਚਲਾਉਣ ਦੀ ਜਿਹੜੀ ਸੇਵਾ ਹੈ, ਜਦੋਂ ਤੁਸੀਂ ਪਿੱਛੇ ਵੇਖੋਗੇ ਤੇ ਸਾਡੇ ਬਹੁਤ ਇੱਧਰ ਆ ਜਾਓ ਭਾਈ ਬੰਟੀ ਜੀ, ਇਹ ਬਹੁਤ ਹੀ ਅੱਛੇ ਨੌਜਵਾਨ ਨੇ, ਇਹ ਸੇਵਾ ਕਰਦੇ ਨੇ। ਹੁਣ ਇਹ ਰੇਹੜੀ, ਇਹ ਜਿਹੜਾ ਰੱਥ ਆ, ਪ੍ਰਭੂ ਦੇ ਸੇਵਾ ਦਾ ਰੱਥ ਜਿਹੜਾ ਉਹਨੂੰ ਇਹ ਚਲਾਉਂਦੇ ਨੇ। ਸਾਡੇ ਭਾਈ ਸਾਬਾ ਜੀ, ਸਾਡੇ ਭਾਈ ਵਿਲੀਅਮ ਜੀ, ਇਹ ਮੇਜਰ ਜੀ, ਰਾਜੂ, ਭਾਈ ਜਕੂਬ ਜੀ, ਪਾਸਟਰ ਪਰਮਜੀਤ ਜੀ, ਸਾਡੇ ਪ੍ਰਧਾਨ ਹਰਬੰਸ ਜੀ, ਸਾਡੇ ਪ੍ਰਭੂ ਦੀ ਦਾਸੀ, ਤੇ ਸਾਡੇ ਨੌਜਵਾਨ ਜਿਹੜੇ ਜਿੰਨੇ ਵੀ ਅਸੀਂ ਸਾਰਿਆਂ ਦੇ ਨਾਂ ਲਵਾਂਗੇ ਤੇ ਬੜਾ ਸਮਾਂ। ਸਾਡੀ ਭੈਣ ਪਿਆਰੀ ਜੀ ਜਿਹੜੀ ਸਾਡੇ ਬੜੇ ਸਮੇਂ ਤੋਂ ਅਸੀਂ ਸਾਰੇ ਮਿਲ ਕੇ ਤੇ ਇਹ ਸੇਵਾ ਜਿਹੜੀ ਉਹ ਕਰ ਰਹੇ ਆ। ਸੋ ਪ੍ਰਭੂ ਦੇ ਪਿਆਰਿਓ, ਮੈਂ ਇਹ ਤੁਹਾਨੂੰ ਦੁਬਾਰਾ ਤਾਂ ਕਹਿ ਰਿਹਾ ਕਿ ਇੱਥੇ ਸੇਵਾ ਸ਼ੁਰੂ ਹੋਣ ਦੇ ਨਾਲ ਮੈਨੂੰ ਵਿਸ਼ਵਾਸ, ਇਹਨੂੰ ਮੈਨੂੰ ਇਹਨੂੰ ਯਾਦ ਆ ਰਿਹਾ ਵੀ ਮੈਂ ਸੇਵਾ ਜਦੋਂ ਹਵੇਲੀਆਂ ਵਿੱਚ ਸ਼ੁਰੂ ਕੀਤੀ ਤੇ ਉੱਥੇ ਵੀ ਪ੍ਰਭਾਤ ਫੇਰੀ ਸ਼ੁਰੂ ਹੋ ਗਈ ਸੀਗੀ, ਤੇ ਸਾਡੇ ਵੱਲ ਵੇਖ ਕੇ ਤੇ ਕਾਫੀ ਪਿੰਡਾਂ ਦੇ ਵਿੱਚ ਲੋਕਾਂ ਨੇ ਅੰਮ੍ਰਿਤ ਵੇਲੇ ਜਿਹੜੀ ਸੀਗੀ ਉਹ ਪ੍ਰਾਰਥਨਾ ਜਿਹੜੀ ਉਹ ਸ਼ੁਰੂ ਕਰ ਦਿੱਤੀ ਸੀਗੀ। ਤੇ ਆਪਾਂ ਪ੍ਰਭੂ ਦੇ ਸਾਰਿਆਂ ਨੇ ਕੰਮਾਂ ਦੇ ਵਿੱਚ ਵਧਦੇ ਜਾਣਾ ਵਾ। ਸੋ ਪ੍ਰਭੂ ਦੀ ਸੇਵਾ ਨੂੰ ਆਪਾਂ ਅੱਗੇ ਵਧਾਉਣਾ ਹੈ ਤੇ ਖੁਦਾ ਜਿੰਨੇ ਵੀ ਸੁਣ ਰਹੇ ਨੇ ਇਸ ਚੈਨਲ ਦੇ ਦੁਆਰਾ ਤੇ ਉਹਨਾਂ ਸਾਰਿਆਂ ਨੂੰ ਬੜੀ ਆਸ਼ੀਸ਼ ਦੇਵੇ, ਬਰਕਤ ਦੇਵੇ। ਤੇ ਤੁਸੀਂ ਸਾਰੇ ਸਾਰਿਆਂ ਨੂੰ ਇਹ ਸਾਡੇ ਦੋਨਾਂ ਨਗਰਾਂ ਦੇ ਵੱਲੋਂ ਇਹ ਵੱਡੇ ਦਿਨ ਤੇ ਆਉਣ ਵਾਲੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਤੁਸੀਂ ਸਾਰੇ ਜਿੰਨੇ ਲੋਕ ਇਹ ਪੰਜਾਬ ਵਿੱਚ ਨੇ, ਹਿੰਦੁਸਤਾਨ ਵਿੱਚ, ਪੂਰੇ ਵਰਲਡ ਵਿੱਚ ਨੇ, ਪ੍ਰਭੂ ਯਿਸੂ ਮਸੀਹ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੋ ਤੇ ਪ੍ਰਭੂ ਦੇ ਕੰਮਾਂ ਵਿੱਚ ਵਧਦੇ ਰਹੋ। ਪ੍ਰਭੂ ਤੁਹਾਨੂੰ ਬਰਕਤ।
ਹਾਲੇਲੂਇਆ,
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 ਹਾਲੇਲੂਇਆ।
ਬੋਲੋ ਪ੍ਰਭੂ ਯਿਸੂ ਦੇ ਨਾਮ ਕੀ। ਹਾਲੇਲੂਇਆ, ਪ੍ਰਭੂ ਦੀ ਸਤੁਤੀ ਵਾਸਤੇ ਬੋਲਾਂਗੇ।
ਹਾਲੇਲੂਇਆ।
ਪ੍ਰਭੂ ਆਪ ਸਭ ਕੋ
ਖੁਸ਼ੀ ਦੀ ਖਬਰ। ਖੁਸ਼ੀ ਦੀ ਖਬਰ।